ਫਤਿਹ। ਪਹਿਲਾਂ ਤਾਂ ਮੈਂ ਮਾਫੀ ਚਾਹੁੰਦਾ ਕਿ ਤੁਹਾਨੂੰ ਬਹੁਤ ਇੰਤਜ਼ਾਰ ਕਰਨਾ ਪਿਆ। ਅੱਜ ਮਜਬੂਰੀ ਹੋ ਗਈ, ਕੁਦਰਤੀ ਪ੍ਰੋਗਰਾਮ ਡਬਲ ਤੇ ਵੀ ਟ੍ਰਿਪਲ ਹੋ ਗਏ। ਸਵੇਰੇ ਮੈਂ ਦੋ ਵਜੇ ਉੱਠ ਕੇ ਤਿੰਨ ਵਜੇ ਤਿਆਰ ਹੋ ਕੇ ਦਰਬਾਰ ਸਾਹਿਬ ਮੱਥਾ ਟੇਕਣ ਚਲੇ ਗਿਆ ਤੇ ਫੇਰ ਪ੍ਰੋਗਰਾਮ ਰੋਪੜ ਦੇ ਰੱਖੇ ਹੋਏ ਸੀ, ਉੱਧਰ ਨਵੇਂ ਸ਼ਹਿਰ ਵਾਲਿਆਂ ਨੇ ਰੱਖ ਲਏ, ਉਹ ਪੂਰੇ ਕਰਨੇ ਪਏ। ਫਿਰ ਮੋਹਾਲੀ ਵਾਲਿਆਂ ਨੇ ਤੇ ਖਾਲੜਾ ਵਾਲਿਆਂ ਨੇ ਰੱਖ ਲਏ। ਅੱਜ ਪ੍ਰੋਗਰਾਮ ਟ੍ਰਿਪਲ ਤੇ ਵੀ ਕਈ ਗੁਣਾ ਹੋ ਗਏ। ਤੁਹਾਨੂੰ ਦੇਰ ਤੱਕ ਇੰਤਜ਼ਾਰ ਕਰਨੀ ਪਈ, ਮਾਫੀ ਚਾਹੁੰਦਾ। ਤੇ ਮੈਨੂੰ ਖੁਸ਼ੀ ਵੀ ਬਹੁਤ ਹੈ ਕਿ ਮੱਛਰ ਵੀ ਖਾ ਰਿਹਾ, ਬਾਈ ਬਾਹਰ ਬੈਠੇ ਸੀ, ਕਹਿੰਦੇ ਮੱਛਰ ਦੀ ਪਰਵਾਹ ਨਹੀਂ ਵੀ ਹੁਣ ਮਹੀਨਾ ਅਸੀਂ ਇਸੇ ਕੰਮ ਤੇ ਲਾਉਣਾ। ਹੌਸਲਾ ਦੇਖ ਕੇ ਉਹਨਾਂ ਦਾ ਉਹਨਾਂ ਦਾ ਸਤਿਕਾਰ ਦੇਖ ਕੇ ਮੇਰਾ ਸਿਰ ਝੁਕਦਾ ਤੁਹਾਡਾ ਸਾਰਿਆਂ ਅੱਗੇ। ਔਰ ਮੈਂ ਠੀਕ ਕਹਿ ਰਿਹਾ ਸੀ ਕੈਪਟਨ ਸਾਹਿਬ, ਜਿੱਥੇ ਤੱਕ ਵੋਟਾਂ ਦਾ ਸਵਾਲ ਆ, ਜੇ ਆਪਣੇਪਣ ਦੀ ਗੱਲ ਕਰੀਏ, ਮੇਰੇ ਤੋਂ ਵੱਧ ਤਾਂ ਤੁਹਾਨੂੰ ਕੋਈ ਆਪਣਾ ਹੋ ਨਹੀਂ ਸਕਦਾ। ਇੱਥੋਂ ਆਵਾਜ਼ ਮਾਰੋ, ਚੰਦੂ ਮਾਜਰੇ ਸੁਣਦੀ ਆ। ਇੱਥੋਂ ਆਵਾਜ਼ ਮਾਰੋ, ਮੋਹਾਲੀ ਚਾਲੀ ਸਾਲ ਤੋਂ ਮੈਂ ਰਹਿ ਰਿਹਾ, ਨਾਨਕੇ ਮੇਰੇ ਮਨੇੜੇ ਆ, ਸਹੁਰੇ ਮੇਰੇ ਸਰਹੰਦ ਆ, ਜਾਣੀ ਕਿੰਨੀਆਂ ਆਲੇ ਦੁਆਲੇ ਰਿਸ਼ਤੇਦਾਰੀਆਂ 'ਚ ਆ ਜਿਹੜੇ ਆਪਣੇ ਮੁਕਾਬਲੇ ਖੜੇ ਨੇ, ਇਹ ਪੰਜ ਸੂਬੇ ਟੱਪ ਗਏ। ਨਾ ਇਹਨਾਂ ਦੀ ਨਾਨੀ, ਨਾ ਮਾਮੀ, ਨਾ ਚਾਚੀ, ਨਾ ਤਾਈ, ਨਾ ਭੂਆ, ਕੋਈ ਹੈ ਹੀ ਨਹੀਂ ਇੱਥੇ ਲੱਗਿਆ ਤੇ ਕਿਹਾ ਉਹਨਾਂ ਦਾ ਦੱਸੋ ਕੀ ਮੋਹ ਹੋਊਗਾ, ਕੀ ਲਗਾਅ ਹੋਊਗਾ। ਆਹ ਜਿਹੜੀ ਅਪਣੱਤ ਹੁੰਦੀ ਆ, ਦੇਖੋ ਕੰਮ ਦਾ ਟਾਈਮ ਆ, ਵਾਢੀ ਦਾ ਟਾਈਮ ਆ, ਸਿਆਣੇ ਕਹਿੰਦੇ ਆ ਸਿਰ ਖੁਰਕਣ ਦਾ ਟਾਈਮ ਨਹੀਂ ਹੈ, ਤੇ ਤੁਸੀਂ ਇੰਨੀ ਵੱਡੀ ਗਿਣਤੀ 'ਚ ਬੈਠੇ ਹੋ। ਸੋ ਮੈਂ ਇਹ ਵੀ ਕਹਿਣਾ, ਤੁਹਾਨੂੰ ਵੀ ਪਤਾ ਵੀ ਬੰਦਾ ਉਸੇ ਤੇ ਆਸ ਕਰਦਾ ਜਿਹਨੇ ਕੁਝ ਕਰਕੇ ਦਿਖਾਇਆ, ਜਿਹਨੇ ਕਰੇ ਹੀ ਕੱਖ ਨਹੀਂ ਉਹ ਤੇ ਕੀ ਆਸ ਕਰੋਗੇ। ਪਹਿਲੀ ਗੱਲ ਤਾਂ ਮੈਂ ਰਾਜਨੀਤੀ ਨੂੰ ਇੱਕ ਸੇਵਾ ਦੇ ਤੌਰ ਤੇ ਚੁਣਿਆ, ਵਪਾਰ ਦੇ ਤੌਰ ਤੇ ਨਹੀਂ ਚੁਣਿਆ। ਮੈਂ ਤੁਹਾਨੂੰ ਸੱਚੀ ਗੱਲ ਦੱਸਦਾ, ਜੇ ਵਪਾਰ ਦੇ ਤੌਰ ਤੇ ਚੁਣਿਆ ਹੁੰਦਾ, ਮੈਂ ਪੜ੍ਹਨ ਤੋਂ ਬਾਅਦ ਜਦੋਂ ਘਰੇ ਆਇਆ ਯੂਨੀਵਰਸਿਟੀ ਤੋਂ ਬੈਗ ਚੱਕ ਕੇ, ਐਮਰਜੈਂਸੀ ਲੱਗ ਗਈ, ਰਾਤ ਨੂੰ ਮੈਨੂੰ ਪੁਲਿਸ ਚੱਕ ਲੈ ਗਈ। ਦੂਜੇ ਦਿਨ ਗਿਆਨੀ ਜੈਲ ਸਿੰਘ ਕੋਲ ਡੇਢ ਦੋ ਸੌ ਟਰਾਲੀ ਆਪਣੇ ਸਾਰੇ ਇਲਾਕੇ ਦੀਆਂ, ਤੁਹਾਡੇ ਵੀ ਸ਼ਾਇਦ ਕੋਈ ਗਿਆ ਹੋਵੇ, ਆਹ ਸੈਣੀ ਮਾਜਰੇ ਤਾਂ ਮੈਨੂੰ ਪਤਾ ਗਏ ਸੀ, ਤੇ ਖੇੜੇ ਖੂੜੇ ਦੇ ਡੇਢ ਦੋ ਸੌ ਟਰਾਲੀ ਭਰ ਕੇ ਗਿਆਨੀ ਜੈਲ ਸਿੰਘ ਕੋਲ ਚਲੇ ਗਏ। ਇਲਾਕੇ ਦੇ ਲੋਕ ਵੀ ਨਵਾਂ ਮੁੰਡਾ, ਲੋਕਾਂ ਨੂੰ ਇਹ ਹੋ ਗਿਆ ਕਹਿੰਦੇ ਮਾਰ ਦੇਣਾ ਉਹਨੂੰ, ਅਸਲ ਤਾਂ ਅਫਵਾਹ ਫੈਲ ਗਈ। ਗਿਆਨੀ ਜੀ ਨੂੰ ਕਹਿੰਦੇ ਇਹਦਾ ਕੈਰੀਅਰ ਕਾਹਨੂੰ ਖਰਾਬ ਕਰਨਾ ਤੁਸੀਂ। ਗਿਆਨੀ ਜੀ ਕਹਿੰਦੇ ਵੀ ਪ੍ਰੋਫੈਸਰ ਦੀ ਨੌਕਰੀ ਦੀ ਲੈਟਰ ਲੈ ਜਾਓ, ਪਰ ਇੱਕ ਇੱਕ ਲਾਈਨ ਤੇ ਦਸਤਖਤ ਕਰਾ ਦਿਓ। ਡੀ I ਜੀ ਇੰਟੈਲੀਜੈਂਸ ਨਾਲ ਭੇਜਤਾ, ਲਿਖਿਆ ਸੀ ਵੀ ਮੈਂ ਐਮਰਜੈਂਸੀ ਦੇ ਹੱਕ 'ਚ ਆ। ਮੇਰੇ ਕੋਲ ਆ ਕੇ ਲੋਕ ਕਹਿੰਦੇ ਜੀ ਕੰਮ ਬਣ ਗਿਆ। ਮੈਂ ਕਹਿੰਦਾ ਛੱਡਣ ਲੱਗਿਆ ਥਾਣੇ 'ਚੋਂ, ਤੇ ਕਹਿੰਦੇ ਵੀ ਆਹ ਲਾਈਨ ਲਿਖ ਦਿਓ, ਤੁਹਾਨੂੰ ਛੱਡ ਦੇਣਗੇ, ਨੌਕਰੀ ਦੇਣਗੇ। ਮੈਂ ਕਿਹਾ ਆਹ ਲਾਈਨ ਤਾਂ ਨਹੀਂ ਮੈਂ ਲਿਖਦਾ। ਕਹਿੰਦੇ ਫਿਰ ਸਾਰੀ ਉਮਰ ਅੰਦਰ ਰਹੂੰਗਾ? ਮੈਂ ਰਹੀ ਜਾਵਾਂ। ਗਿਆਨੀ ਜੀ ਨੇ ਗੁੱਸੇ 'ਚ ਆ ਕੇ ਹਿੰਦੁਸਤਾਨ ਦਾ ਸਭ ਤੋਂ ਸਖਤ ਕਾਨੂੰਨ ਮਿਸਾ ਮੇਰੇ ਤੇ ਲਾਤਾ। ਸਾਰੇ ਲੀਡਰ ਉੱਨੀ ਮਹੀਨੇ ਬਾਅਦ ਛੱਡੇ, ਮੈਨੂੰ ਇੱਕੀ ਮਹੀਨੇ ਬਾਅਦ ਛੱਡਿਆ, ਪਰ ਮੈਂ ਸਿਰ ਨੀਵਾਂ ਨਹੀਂ ਕੀਤਾ। ਥਾਣੇਦਾਰ ਬਲਕਿ ਜਦੋਂ ਮੈਨੂੰ ਜੀਪ 'ਚ ਬਿਠਾਉਣ ਲੱਗਿਆ ਨਾ ਫਰੰਟ ਤੇ, ਕਿ ਮੇਰੇ ਕੰਨ 'ਚ ਕਹਿੰਦਾ ਕਿਤੇ ਤੁਸੀਂ ਵਜ਼ੀਰ ਬਣੋਗੇ, ਅਸੀਂ ਤੁਹਾਨੂੰ ਸਲੂਟ ਮਾਰਾਂਗੇ। ਮੈਂ ਕਿਹਾ ਮੈਨੂੰ ਐਵੇਂ ਦਿਲਾਸਾ ਦਿੰਦਾ ਵਿਚਾਰਾ। ਫਿਰ ਸੱਚੀ ਵਜ਼ੀਰ ਵੀ ਬਣ ਗਏ, ਮੈਂ ਐਮ ਪੀ ਬਣ ਗਏ, ਪਰ ਸਿਰ ਨਹੀਂ ਨਿਵਾਇਆ। ਇਸ ਕਰਕੇ ਮੈਂ ਕਹਿੰਦਾ ਕਿ ਅੱਜ ਮੈਂ ਤੁਹਾਡੇ ਕੋਲ ਆਇਆ, ਮੈਂ ਤੁਹਾਨੂੰ ਕਹਿ ਸਕਦਾ ਵੀ ਲੋਕੋ ਮੈਨੂੰ ਵੋਟਾਂ ਪਾਓ, ਮੈਂ ਜੋ ਤੁਹਾਨੂੰ ਕਹਾਂਗਾ ਤੁਸੀਂ ਮੇਰੇ ਤੇ ਵਿਸ਼ਵਾਸ ਕਰੋਗੇ, ਕਿਉਂਕਿ ਮੈਂ ਕਰਕੇ ਦਿਖਾਇਆ। ਜੇ ਮੈਂ ਅੰਤਰਰਾਸ਼ਟਰੀ ਹਵਾਈ ਅੱਡਾ ਮੋਹਾਲੀ ਦਾ ਚਲਾ ਸਕਦਾ, ਸਾਹਿਬ ਤੋਂ ਅੰਮ੍ਰਿਤਸਰ ਨੂੰ ਟ੍ਰੇਨ ਚਲਾ ਸਕਦਾ, ਕੱਲਾ ਹਲਕਾ ਅਨੰਦਪੁਰ ਸਾਹਿਬ ਦਾ ਮੋਹਾਲੀ ਤੋਂ ਲੈ ਕੇ ਨੰਗਲ ਤੱਕ ਢਾਈ ਦਰਜਨ ਤੋਂ ਵੱਧ ਅੰਡਰ ਰੇਲਵੇ ਬ੍ਰਿਜ ਬਣਿਆ, ਹੋਰ ਪੰਜਾਬ 'ਚ ਕਿਸੇ ਹਲਕੇ 'ਚ ਇੰਨੇ ਨਹੀਂ ਹੋਣੇ। ਪੰਜ ਰੇਲਵੇ ਸਟੇਸ਼ਨ ਅਪਗ੍ਰੇਡ ਕਰਾ ਸਕਦਾ, ਦੋ ਪਾਸਪੋਰਟ ਆਫਿਸ ਰੋਪੜ ਤੇ ਨਵੇਂ ਸ਼ਹਿਰ 'ਚ ਬਣਾ ਸਕਦਾ। ਤਿੰਨ ਘੰਟੇ ਦਾ ਸਫ਼ਰ ਚੰਡੀਗੜ੍ਹ ਤੋਂ ਜਲੰਧਰ ਦਾ ਹੁੰਦਾ ਸੀ ਜਿਹੜਾ ਡੇਢ ਘੰਟੇ ਚਲੇ ਜਾਂਦਾ, ਅੱਜ ਮੈਂ ਡੇਢ ਘੰਟੇ ਚਲੇ ਗਿਆ। ਘਰ ਤੋਂ ਤੁਰ ਕੇ ਜਲੰਧਰ ਡੇਢ ਘੰਟੇ ਪਹੁੰਚ ਗਏ ਸੀ। ਮਤਲਬ ਇੰਨਾ ਵਧੀਆ ਹਾਈਵੇ ਬਣਾਇਆ। ਨੰਗਾ ਨੰਗਲ ਵਾਲਾ ਐਨ ਐਫ ਐਲ ਦਾ ਕਾਰਖਾਨਾ ਬੰਦ ਹੋ ਗਿਆ ਸੀ, ਮੈਂ ਅੜ ਕੇ ਬੈਠ ਗਿਆ ਮੰਤਰੀ ਕੋਲ, ਮੈਂ ਉੱਠਣਾ ਹੀ ਨਹੀਂ ਜਦ ਤੱਕ ਇਹ ਵਾਪਸ ਨਹੀਂ ਲੈਂਦਾ ਆਰਡਰ, ਵਾਪਸ ਕਰਾਏ। ਆਹ ਲੈਂਡ ਐਕੁਜੀਸ਼ਨ ਐਕਟ ਐਡਾ ਖਤਰਨਾਕ ਸੀ, ਤੁਸੀਂ ਮੈਨੂੰ ਚੁਣ ਕੇ ਭੇਜਿਆ, ਦੋ ਹਜ਼ਾਰ ਸੋਲਾਂ 'ਚ ਲੈਂਡ ਐਕੁਜੀਸ਼ਨ ਐਕਟ ਲਿਆ। ਤੁਹਾਡੀ ਜ਼ਮੀਨ ਤੇ ਕੋਈ ਸੜਕ, ਸਕੂਲ, ਹਸਪਤਾਲ ਤੁਸੀਂ ਹਿਲੋਜਤ ਨਹੀਂ ਕਰ ਸਕਦੇ, ਜਿੰਨੇ ਪੈਸੇ ਦੇ ਤੇ ਸਰਕਾਰ ਲੈਣੇ ਪੈਣੇ। ਮੈਂ ਇਕੱਲਾ ਜਿਹਨੇ ਵਿਰੋਧ ਕੀਤਾ। ਇਹ ਮੋਦੀ ਸਾਹਿਬ ਬੋਲ ਕੇ ਹਟੇ, ਕਹਿੰਦੇ ਕਿਸੇ ਨੇ ਕੋਈ ਗੱਲ ਕਰਨੀ ਹੈ? ਮੈਂ ਜੀ ਮੈਂ ਕਰਨੀ ਆ। ਆਹ ਜਿਹੜਾ ਤੁਸੀਂ ਲੱਗੇ ਹੋ ਕਾਨੂੰਨ ਬਣਾਉਣੇ ਤਾਂ ਬੜਾ ਖਤਰਨਾਕ ਹੈ, ਅਸੀਂ ਤਾਂ ਲੋਕਾਂ ਕੋਲ ਜਾ ਨਹੀਂ ਸਕਣਾ, ਕਿਹੜੇ ਮੂੰਹ ਨਾਲ ਜਾਵਾਂਗੇ? ਉਹ ਮੋਦੀ ਸਾਹਿਬ ਤਾਂ ਬੋਲੇ ਨਹੀਂ, ਵੈਂਕਈਆ ਨਾਇਡੂ ਕਹਿੰਦਾ ਨਾਲੇ ਵਜ਼ੀਰੀਆਂ ਲਈ ਬੈਠੇ ਹੋ, ਨਾਲੇ ਕਹਿੰਦੇ ਤੁਸੀਂ ਵਿਰੋਧ ਕਰਦੇ ਹੋ। ਮੈਨੂੰ ਗੁੱਸਾ ਆ ਗਿਆ, ਮੈਂ ਕਿਹਾ ਅਸੀਂ ਕਿਰਾਏ ਤੇ ਲਈ ਆ। ਮੈਂ ਉਹਦੇ ਗਲ ਪੈ ਗਿਆ, ਤੂੰ ਤੂੰ ਮੈਂ ਮੈਂ ਹੋ ਗਈ ਸਾਡੀ। ਮੋਦੀ ਸਾਹਿਬ ਤਾਂ ਲੰਘ ਗਏ, ਰਾਜਨਾਥ ਨੇ ਫਿਰ ਸਾਨੂੰ ਹਟਾਇਆ। ਮੈਂ ਕਿਹਾ ਮੈਂ ਤਾਂ ਕੱਲ੍ਹ ਨੂੰ ਅਮੈਂਡਮੈਂਟ ਲੈ ਕੇ ਆਊਂਗਾ। ਰੂਲਿੰਗ ਪਾਰਟੀ ਦਾ ਐਮਪੀ ਅਮੈਂਡਮੈਂਟ ਨਹੀਂ ਲਿਆਉਂਦਾ ਹੁੰਦਾ ਸਰਕਾਰੀ ਕਾਨੂੰਨ ਦੇ ਵਿਰੁੱਧ ਬਿੱਲ ਦੇ। ਇਹ ਕਾਨੂੰਨ ਆ ਨਾ, ਕਾਨੂੰਨ ਤਾਂ ਨਹੀਂ ਹੈ ਵੈਸੇ ਰਿਵਾਜ ਆ। ਤੇ ਮੈਂ ਲਿਆ, ਮੈਂ ਦਸ ਸੋਧਾਂ ਪਾ ਤੀਆਂ। ਸਵੇਰੇ ਬਾਦਲ ਸਾਹਿਬ ਦਾ ਮੈਨੂੰ ਫੋਨ ਆ ਗਿਆ, ਕਹਿੰਦਾ ਤੈਂ ਕੀ ਪੰਗਾ ਪਾਤਾ? ਮੈਂ ਕਿਹਾ ਜੀ ਆਹ ਗੱਲ ਆ। ਕਹਿੰਦੇ ਫਿਰ ਤਾਂ ਠੀਕ ਆ। ਫਿਰ ਪੰਜ ਮਿੰਟਾਂ ਬਾਅਦ ਸੁਖਬੀਰ ਆ ਗਿਆ, ਉਹਨੂੰ ਦੱਸਿਆ ਤੇ ਮੈਨੂੰ ਕਹਿੰਦੇ ਪਾਸ ਕਰਾ ਲਓਗੇ? ਮੈਂ ਕਿਹਾ ਸਾਰੇ ਮੇਰੇ ਨਾਲ ਖੜ੍ਹੇ ਆ, ਸਭ ਕਹਿੰਦੇ ਤੂੰ ਰੌਲਾ ਪਾ, ਅਸੀਂ ਤੇਰੇ ਪਿੱਛੇ ਆ। ਰਾਜਸਥਾਨ, ਯੂਪੀ, ਸਾਰੇ ਐਮਪੀ ਬੀਜੇਪੀ ਵਾਲੇ ਵੀ। ਲਓ ਜੀ ਮੈਂ ਸੋਧਾਂ ਪਾਤੀਆਂ, ਬੜਾ ਜ਼ੋਰ ਪਾਇਆ ਮੇਰੇ ਤੇ ਵੀ ਵਾਪਸ ਲੈ ਲਾ, ਮੈਂ ਨਹੀਂ ਲੈਂਦਾ। ਤੇ ਉਹਤੇ ਵੋਟਿੰਗ ਹੋ ਜਾਣੀ ਸੀ।
ਤੇ VOTING ਹੋ ਜਾਂਦੀ, ਹਰ ਇੱਕ ਨੂੰ ਵੋਟ ਅਗੇਂਸਟ ਪਾਉਣੀ ਪੈਣੀ ਸੀ। ਉਹ ਸੋਧਾਂ ਮੇਰੀ ਵਾਲੀਆਂ ਸੋਧਾਂ ਦੇ ਹੱਕ 'ਚ ਪਾਉਣੀ ਪੈਣੀ ਸੀ, ਸਰਕਾਰ ਦੇ ਬਿੱਲ ਦੇ ਅਗੇਂਸਟ ਬੜਾ ਪੰਗਾ ਪੈ ਜਾਣਾ ਸੀ। ਆਖਰ ਨੂੰ ਉਹਨਾਂ ਨੇ ਮੰਨ ਲਿਆ ਸੋਧਾਂ ਤੇ ਉਹ ਕਾਨੂੰਨ ਹੀ ਵਾਪਸ ਕਰਾਤਾ, ਨਹੀਂ ਉਹ ਕਾਨੂੰਨ ਬਣਨ ਲੱਗਿਆ। ਮਤਲਬ ਜੇ ਤੁਹਾਡਾ ਵਕੀਲ ਹੋਵੇ, ਦੇਖੋ ਮੈਂ ਕੈਪਟਨ ਅਮਰਿੰਦਰ ਸਿੰਘ ਨੂੰ ਹਰਾ ਕੇ ਜਦੋਂ ਲੋਕ ਸਭਾ 'ਚ ਗਿਆ, ਮੈਂ ਲੋਕਾਂ ਦਾ ਵਾਅਦਾ ਕਰ ਲਿਆ ਕਿ ਲੋਕੋ ਵੋਟਾਂ ਪਾਓ, ਮੈਂ ਕਣਕ ਤੇ ਤੁਹਾਨੂੰ ਪਚਵੰਜਾ ਰੁਪਏ, ਪਚਵੰਜਾ ਤਾਂ ਨਹੀਂ ਕਿਹਾ ਵੀ ਪੰਜਾਹ ਰੁਪਏ ਤੋਂ ਉੱਪਰ ਤੁਹਾਨੂੰ ਕੁਆਂਟਲ ਪਿੱਛੇ ਬੋਨਸ ਦਊਂਗਾ। ਮੈਂ ਜਿੱਤ ਗਿਆ, ਵਾਜਪਾਈ ਸਾਹਿਬ ਨੂੰ ਮੈਂ ਜਾ ਕੇ ਦੱਸਿਆ, ਹੱਸਣ ਲੱਗ ਕੇ ਕਹਿੰਦੇ ਦਸ ਵੀਹ ਰੁਪਏ ਤਾਂ ਮੰਨੀ, ਕਹਿੰਦੇ ਪੰਜਾਹ ਪੰਜਾਹ ਤੋਂ ਉੱਪਰ ਕਰਿਆ ਤੂੰ, ਇੰਨਾ ਵੀ ਕਿਤੇ ਬੋਨਸ ਕੋਈ ਦਿੰਦਾ ਦੇਖਿਆ? ਮੈਂ ਕਿਹਾ ਜੀ ਇੱਕ ਰਾਜੇ ਨੂੰ, ਮਹਾਰਾਜੇ ਨੂੰ, ਮਹਿਲਾਂ ਵਾਲਿਆਂ ਨੂੰ ਇੱਕ ਗਰੀਬ ਜੱਟ ਦਾ ਪੁੱਤ ਹਰਾਉਂਦਾ ਦੇਖਿਆ? ਮੈਂ ਹਰਾ ਕੇ ਆਇਆ। ਹੱਸਣ ਲੱਗ ਗਏ, ਕਹਿੰਦੇ ਫਿਰ ਕੀ? ਮੈਂ ਕਿਹਾ ਜੀ ਪੰਜਾਹ ਤੋਂ ਉੱਤੇ ਕਰ ਦਿਓ ਜਿੰਨਾ ਮਰਜ਼ੀ, ਪਚਵੰਜਾ ਰੁਪਏ ਥੋੜ੍ਹੇ ਰਿਕਾਰਡ ਕਰ ਲਿਓ। ਸਤਾਨਵੇਂ ਜਦੋਂ ਅਮਰਿੰਦਰ ਨੂੰ ਹਰਾਇਆ ਮੈਂ ਪਚਵੰਜਾ ਰੁਪਏ ਕੁਆਂਟਲ ਪਿੱਛੇ ਬੋਨਸ ਦਵਾਇਆ। ਅੱਛਾ ਤੁਹਾਨੂੰ ਹੋਰ ਦੱਸਦਾ, ਸੌ ਰੁਪਏ ਕੁਆਂਟਲ ਪਿੱਛੇ ਯੂਰੀਆ ਵਧਾਤਾ ਤੀਜੇ ਦਿਨ ਬਜਟ 'ਚ। ਅਸੀਂ ਖਜ਼ਾਨਾ ਮੰਤਰੀ ਲੌਬੀ 'ਚ ਘੇਰ ਲਿਆ ਵੀ ਵਾਪਸ ਲੈ। ਵਾਜਪਾਈ ਸਾਹਿਬ ਕੋਲੋਂ ਲੰਘੇ ਜਾਂਦੇ ਸੀ, ਕਹਿੰਦੇ ਕੀ ਹੋ ਗਿਆ? ਅਸੀਂ ਕਿਹਾ ਜੀ ਆਹ ਜਿਹੜਾ ਰੇਟ ਵਧਾਇਆ ਇਹ ਨਹੀਂ ਅਸੀਂ ਵਧਣ ਦੇਣਾ, ਨਹੀਂ ਤਾਂ ਅਸੀਂ ਉਲਟਾ ਇਹਦੇ। ਉਹ ਸਾਨੂੰ ਨਾ ਮਖੌਲ ਜਿਹਾ ਕਰਕੇ ਚਲੇ ਗਏ। ਇੱਕ ਐਮ ਪੀ ਖੜਾ ਸੀ, ਜਿਵੇਂ ਜੌਲੀ ਸਾਹਿਬ ਖੜੇ ਆ, ਅਸੀਂ ਕਿਹਾ ਦੱਸੂਗਾ ਜ਼ਰੂਰ। ਅਸੀਂ ਕਿਹਾ ਵੀ ਲੈ ਵੀ ਕੱਲ੍ਹ ਨੂੰ ਬਜਟ ਦੇ ਹੱਕ 'ਚ ਵੋਟ ਨਹੀਂ ਪਾਉਣੀ, ਚਾਹੇ ਪਾਰਟੀ ਆਪਾਂ ਨੂੰ ਕੱਢ ਦੇਣ। ਉਹਨੇ ਜਾ ਕੇ ਵਾਜਪਾਈ ਸਾਹਿਬ ਨੂੰ ਦੱਸਤਾ ਸ਼ਾਮ ਨੂੰ, ਰਾਤ ਨੂੰ ਸਾਢੇ ਗਿਆਰਾਂ ਵਜੇ ਮੀਟਿੰਗ ਕੀਤੀ ਵਾਜਪਾਈ ਸਾਹਿਬ ਨੇ। ਜਾਂ ਤਾਂ ਇੰਦਰਾ ਗਾਂਧੀ ਨੇ ਇੱਕ ਵਾਰੀ ਐਮਰਜੈਂਸੀ ਵੇਲੇ ਕੀਤੀ ਸੀ ਜਾਂ ਲਾਈ ਸੀ ਮੁਲਕ 'ਚ, ਜਾਂ ਵਾਜਪਾਈ ਨੇ ਕੀਤੀ। ਸਾਢੇ ਗਿਆਰਾਂ ਵਜੇ ਫੈਸਲਾ ਕਰਤਾ ਵੀ ਸੌ ਨਾ ਵਧਾਓ, ਪੰਜਾਹ ਰੁਪਏ ਵਧਾਓ। ਮੈਨੂੰ ਸਾਰਿਆਂ ਨੇ ਕਿਹਾ ਸੀ ਵੀ ਤੂੰ ਖੜਾ ਹੋ ਜੀ, ਅਸੀਂ ਤੇਰੇ ਨਾਲ ਹੋਵਾਂਗੇ, ਰੌਲਾ ਪਾਉਣਾ ਆਪਾਂ ਨੇ। ਤੋਂ ਵਾਜਪਾਈ ਸਾਹਿਬ ਪਹਿਲੇ ਉੱਠ ਖੜੇ ਹੋਏ, ਮੈਂ ਬੈਠ ਗਿਆ। ਕਹਿੰਦੇ ਜਿਹੜਾ ਸੌ ਕਿਹਾ ਸੀ ਸੌ ਨਹੀਂ, ਸਿਰਫ ਪੰਜਾਹ ਰੁਪਏ ਵਧਾਵਾਂਗੇ। ਬਿਹਾਰ ਦਾ ਖੇਤੀਬਾੜੀ ਮੰਤਰੀ ਹੁੰਦਾ ਸੀ, ਗੁੱਸੇ 'ਚ ਕਹਿੰਦਾ ਮੈਂ ਨਾ, ਉਹਨੇ ਕਹਿੰਦਾ ਪੰਜਾਹ ਰੁਪਏ ਵਧਾਵਾਂਗੇ। ਤੇ ਮੈਂ ਕਿਹਾ ਵੀ ਇੱਕ ਦਬਕੇ ਨਾਲ ਇਕੱਠੇ ਪੰਜਾਹ ਘੱਟ ਗਏ, ਇੱਕ ਹੋਰ ਮਾਰ ਕੇ ਦੇਖਦੇ ਜੇ ਘੱਟ ਜਾਣ। ਮੈਂ ਜੀ ਆਹ ਪੰਜਾਹ ਵੀ ਵਾਪਸ ਕਰ ਲਓ। ਪਹਿਲੇ ਖਰਾਬ ਕਿਸਾਨ ਤਾਂ ਮਾੜੀ ਹਾਲਤ ਆ। ਤੇ ਉਹ ਖੇਤੀਬਾੜੀ ਮੰਤਰੀ ਗੁੱਸੇ 'ਚ ਕਹਿੰਦਾ ਕਹਿੰਦਾ ਆਪ ਪਚਾਸ ਕਹਤੇ ਹੈ, ਪੰਜ ਰੁਪਏ ਵੀ ਕਮ ਨਹੀਂ ਹੋਂਗੇ। ਮੈਨੂੰ ਵੀ ਗੁੱਸਾ ਆ ਗਿਆ, ਮੈਂ ਪੰਜ ਰੁਪਏ ਦੀ ਬਾਤ ਕਰਦਾ, ਪੰਜ ਪੈਸੇ ਨਹੀਂ बढ़ने ਦੇਂਗੇ। ਮੈਂ ਅਸੀਂ ਚੱਲੇ, ਅਸੀਂ ਨਹੀਂ ਬਜਟ ਦੇ ਹੱਕ 'ਚ ਵੋਟਾਂ ਪਾਉਣੀਆਂ। ਮੈਨੂੰ ਕਿਹਾ ਤਾਂ ਸੀ ਉਹ, ਜਦੋਂ ਮੈਂ ਕਾਪੀਆਂ ਚੱਕੀਆਂ ਉਹ ਵੀ ਉੱਠ ਖੜੇ। ਚੌਧਰੀ ਬੰਸੀ ਲਾਲ ਦਾ ਮੁੰਡਾ ਹੁੰਦਾ ਸੀ ਸੁਰਿੰਦਰ, ਵਿਚਾਰਾ ਮੇਰਾ ਮਿੱਤਰ ਸੀ, ਉਹਨੇ ਸਾਰੇ ਠਾਲ ਲਏ। ਜਦੇ ਵਾਜਪਾਈ ਸਾਹਿਬ ਖੜੇ ਹੋ ਗਏ। ਹੈੱਡ ਆਫ the house ਜੇ ਖੜਾ ਹੋ ਜਾਏ ਨਾ ਫਿਰ ਬੈਠ ਜੀਦਾ, ਇਹ ਸ਼ਿਸ਼ਟਾਚਾਰ ਆ। ਹੁਣ ਤਾਂ ਨਹੀਂ, ਹੁਣ ਤਾਂ ਕੋਈ ਨਹੀਂ ਸਿਆਣਦਾ, ਤੁਸੀਂ ਦੇਖਿਆ ਹੀ ਆ ਜਿਵੇਂ ਦਰਾਣੀਆਂ ਜਠਾਣੀਆਂ ਤਾਨੇ ਮਿਹਣੇ ਮਾਰਦੀਆਂ ਮਾਰੀ ਜਾਂਦੇ ਆ, ਗਾਲੀ ਗਲੋਚ। ਉਦੋਂ ਸਿਸਟਮ ਸੀ। ਵਾਜਪਾਈ ਸਾਹਿਬ ਉੱਠ ਕੇ ਖੜੇ ਹੋ ਗਏ, ਮੈਂ ਬੈਠ ਗਿਆ, ਬਾਕੀ ਬੈਠ ਗਏ। ਵਾਜਪਾਈ ਸਾਹਿਬ ਕਹਿੰਦੇ ਕਹਿੰਦੇ ਮੈਂ ਮੈਂਬਰਾਂ ਦੀ ਭਾਵਨਾ ਦੀ ਕਦਰ ਕਰਦਾ। ਕਹਿੰਦੇ ਜਹਾਂ ਉਹ ਪਚਾਸ ਗਏ ਵਹਾਂ ਇਹ ਪਚਾਸ ਵੀ ਗਏ। ਉਹ ਸੌ ਦਾ ਸੌ ਹੀ ਉੱਥੇ ਵਾਪਸ ਹੋ ਗਏ। ਇਹ ਰਿਕਾਰਡ ਦੀ ਗੱਲ ਆ, ਇਹ ਕੈਸਟਾਂ ਬਣੀਆਂ, ਵੀਡੀਓ ਬਣੀਆਂ ਹੋਈਆਂ, ਰਿਕਾਰਡ ਛਪੇ ਹੋਏ ਆ। ਸੋ ਆ ਇੱਕ ਮਿੰਟ ਯਾਰ, ਕੌਣ? ਜੇ ਤੁਹਾਡਾ ਆਪ ਜਿਨ੍ਹਾਂ ਨੂੰ ਪਤਾ ਉਹ ਕਰਨ ਜੋਗੇ ਨਹੀਂ ਛੱਡੇ, ਜਿਨ੍ਹਾਂ ਨੂੰ ਆਉਂਦਾ ਕੱਖ ਨਹੀਂ ਉਹ ਮਾਲਕ ਬਣਾ ਤੇ। ਮੇਰਾ ਨਾ ਮਨੋਹਰ ਸਿੰਘ ਗਿੱਲ ਸੈਕਟਰੀ ਹੁੰਦਾ ਸੀ, ਜਿਹੜਾ ਚੀਫ ਇਲੈਕਸ਼ਨ ਕਮਿਸ਼ਨ ਰਿਹਾ। ਮੇਰੇ ਕੋਲ ਇੱਕ ਫਾਈਲ ਲਿਆਇਆ, ਫਾਈਲ ਲਿਆਇਆ, ਉਹਤੇ ਲਿਖਿਆ ਵੀ ਸਹਿਕਾਰੀ ਮਹਿਕਮੇ ਵਿੱਚ ਅੱਗੇ ਤੋਂ ਕਲਰਕ ਜਿਹੜੇ ਨੇ ਘੱਟੋ ਘੱਟ ਬੀ ਕਾਮ ਹੋਏਗਾ। ਮੈਂ ਫਾਈਲ ਪੜ੍ਹੀ, ਮੈਂ ਉਹਦੇ ਮੂੰਹ ਵੱਲ ਦੇਖਿਆ, ਮੈਂ ਕਿਹਾ ਗਿੱਲ ਸਾਹਿਬ, ਤੁਹਾਡੇ ਪਿੰਡ ਕਿੰਨੇ ਮੁੰਡਿਆਂ ਨੇ ਬੀ ਕਾਮ ਕੀਤੀ ਆ? ਕਹਿੰਦਾ ਜੀ ਸਾਡੇ ਪਿੰਡ ਤਾਂ ਨਹੀਂ ਕੀਤੀ। ਮੈਂ ਕਿਹਾ ਸਾਡੇ ਪਿੰਡ ਵੀ ਨਹੀਂ ਕਿਸੇ ਨੇ ਕੀਤੀ, ਸਾਡੇ ਇਲਾਕੇ 'ਚ ਵੀ ਨਹੀਂ ਕਿਸੇ ਨੇ ਕੀਤੀ। ਆ ਹੁਣ ਤਾਂ ਮੁੰਡੇ ਲਾ ਕੇ ਕਰਨ, ਪਹਿਲਾਂ ਬੀ ਕਾਮ ਕੋਈ ਨਹੀਂ ਸੀ ਕਰਦਾ। ਤੁਸੀਂ ਸਾਰੇ ਦੇਖ ਲਿਓ, ਪਿੰਡਾਂ ਦੇ ਮੁੰਡੇ ਸ਼ਹਿਰਾਂ 'ਚ ਕਰ ਲੈਂਦੇ ਸੀ। ਮੈਂ ਕਿਹਾ ਇਹਦਾ ਮਤਲਬ ਪਿੰਡਾਂ ਦੇ ਮੁੰਡੇ ਨਹੀਂ ਆਪਾਂ ਸਰਕਾਰੀ ਮਹਿਕਮੇ 'ਚ ਰੱਖਣਾ ਚਾਹੁੰਦੇ। ਮੈਂ ਥੋੜ੍ਹਾ ਗੁੱਸੇ 'ਚ ਬੋਲਿਆ, ਫਿਰ ਚੁੱਪ ਕਰ ਗਿਆ। ਮੈਂ ਪਹਿਲਾਂ ਤਾਂ ਕੱਟ ਕੇ ਲੱਗਿਆ ਵੀ ਬੀਏ ਕਰ ਗਿਆ, ਫਿਰ ਮੇਰੇ ਮਨ 'ਚ ਆਈ ਵੀ ਹੁਣ ਸਿਰ ਹੀ ਲਾਉਂਦੇ ਆ। ਮੈਂ ਕਿਹਾ ਦਸਵੀਂ ਪਾਸ ਮੁੰਡੇ ਵੀ ਕਲਰਕ ਲੱਗ ਸਕਣਗੇ, ਤੇ ਮੇਰੇ ਲਾਏ ਵੇ ਦਸਵੀਂ ਪਾਸ ਮੁੰਡੇ ਕੋਈ ਜੀ ਐਮ ਮੈਨੇਜਰ ਲੱਗਿਆ, ਕੋਈ ਏ ਜੀ ਐਮ ਤੱਕ ਲੱਗੇ। ਕਈਆਂ ਨੂੰ ਤਾਂ ਹੱਸਦੇ ਹੁੰਦੇ ਆ, ਕਹਿੰਦੇ ਟਵੰਟੀ ਨਹੀਂ ਲਿਖਣਾ ਆਉਂਦਾ, ਤੁਸੀਂ ਮੈਨੇਜਰ ਲਾਤੇ ਮਹਿਕਮਾ। ਮੈਂ ਕਿਹਾ ਮੇਰੇ ਤੋਂ ਬਾਅਦ, ਮੇਰੇ ਤੋਂ ਪਹਿਲਾਂ, ਮੇਰੇ ਤੋਂ ਅੱਗ- ਪਿੱਛੋਂ, ਮੇਰੇ ਤੋਂ ਪਹਿਲਾਂ ਤੁਸੀਂ ਦੱਸੋ ਸਹਿਕਾਰੀ ਖੰਡ ਮਿੱਲਾਂ ਦਾ ਕਿਸੇ ਨੇ ਮੁਨਾਫਾ ਵੱਢਿਆ? ਮੈਂ ਮੇਰੇ ਦੋ ਟਰਮ ਗੰਨਾ ਤੁਸੀਂ ਸੁੱਟਿਆ ਮੇਰੇ ਵਜ਼ੀਰ ਹੁੰਦੇ ਆ, ਦੋਏ ਟਰਮਾਂ ਮੈਂ ਪੈ- ਮੁਨਾਫਾ ਵੱਢਿਆ ਅੱਠ ਅੱਠ ਨੌ ਨੌ ਕਰੋੜ ਸਹਿਕਾਰੀ ਮਿੱਲਾਂ ਦਾ, ਹਰ ਸਹਿਕਾਰੀ ਮਿੱਲ ਦਾ। ਤੁਹਾਨੂੰ ਮਾਲਕ ਦੀ ਮਾਲਕੀ ਦਾ ਅਹਿਸਾਸ ਕਰਾਇਆ। ਤੇ ਪੈਸਾ ਮੈਂ ਕਿੱਥੋਂ ਲਿਆ? ਮੈਂ ਸੋਚਿਆ ਵੀ ਇੱਕ ਮਿੱਲ ਵਾਲਾ ਤਾਂ ਕਰੋੜਾਪਤੀ ਬਣ ਜਾਂਦਾ, ਸਾਡੀਆਂ ਅੱਠ ਦਸ ਬਾਰਾਂ ਮਿੱਲਾਂ ਨੇ ਤੇ ਘਾਟੇ 'ਚ ਕਿਉਂ ਆ? ਅਫਸਰ ਕਹਿੰਦਾ ਤੁਹਾਨੂੰ ਪਤਾ ਹੀ ਆ। ਮੈਂ ਕਿਹਾ ਮੈਨੂੰ ਪਤਾ ਹੁੰਦਾ ਤੁਹਾਨੂੰ ਕਾਹਨੂੰ ਪੁੱਛਦਾ, ਦੱਸੋ ਕਿਉਂ ਘਾਟੇ 'ਚ ਆ? ਕਹਿੰਦੇ ਜਿਹੜਾ ਸੀਰਾ ਸ਼ਰਾਬ ਫੈਕਟਰੀਆਂ ਨੂੰ ਸਰਕਾਰ ਕੰਟਰੋਲ ਰੇਟ ਤੇ ਚੱਕ ਕੇ ਦੇ ਦਿੰਦੀ ਹੈ। ਮੈਂ ਕਿਹਾ ਸਰਕਾਰ ਕੌਣ ਹੁੰਦੀ ਹੈ? ਮਾਲਕ ਲੋਕ ਆ। ਮੈਂ ਕਾਂਟਾ ਮਾਰਿਆ ਵੀ ਇਹਨੂੰ ਖੁੱਲ੍ਹੀ ਮੰਡੀ 'ਚ ਵੇਚੋ ਸੀਰੇ ਨੂੰ। ਖੁੱਲ੍ਹੀ ਮੰਡੀ 'ਚ ਵੇਚਿਆ, ਕਰੋੜਾਂ ਰੁਪਏ ਦਾ ਮੁਨਾਫਾ ਹੋਇਆ, ਉਹ ਲੋਕਾਂ ਵਿੱਚ ਵੰਡਿਆ।
ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਜਿੰਦਾਬਾਦ। ਸਰਦਾਰ ਕਰਨ ਸਿੰਘ ਡੀਟੀਓ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਬੋਲੇ ਸੋ ਨਿਹਾਲ।